ਹਾਂ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਨਵ ਸਮਾਚਾਰ। ਜੇਕਰ ਗੱਲ ਕਰੀਏ, ਅੱਜ ਨਗਰ ਨਿਗਮ ਪਟਿਆਲਾ ਦੀਆਂ ਚੋਣਾਂ ਦਾ ਮਾਹੌਲ ਪੂਰੀ ਤਰ੍ਹਾਂ ਗਰਮਾਇਆ ਹੋਇਆ ਹੈ। ਹਰੇਕ ਪਾਰਟੀ ਦੇ ਲੀਡਰ ਆਪਣੇ ਉਮੀਦਵਾਰਾਂ ਨੂੰ ਹੱਲਾਸ਼ੇਰੀ ਦੇਣ ਵਾਸਤੇ ਪਹੁੰਚੇ ਹੋਏ ਨੇ। ਅਸੀਂ ਅੱਜ ਵਾਰਡ ਨੰਬਰ ਅਠਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸਰਦਾਰ ਅਮਰਜੀਤ ਸਿੰਘ ਬੱਠਲਾ ਜੀ ਨਾਲ ਬੈਠੇ ਹਾਂ, ਗੱਲਬਾਤ ਕਰਾਂਗੇ ਕਿਸ ਤਰ੍ਹਾਂ ਦਾ ਮਾਹੌਲ ਹੈ। ਲੰਬੇ ਸਮੇਂ ਤੋਂ ਰਾਜਨੀਤੀ ਦੇ ਵਿੱਚ ਸਕਰੀਆ ਨੇ, ਵੱਡੀਆਂ ਵੱਡੀਆਂ ਜ਼ਿੰਮੇਵਾਰੀਆਂ ਨਿਭਾ ਚੁੱਕੇ ਨੇ। ਗੱਲਬਾਤ ਕਰਦੇ ਹਾਂ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਅ, ਸਰ, ਵਾਰਡ ਨੰਬਰ ਅਠਾਈ ਦੀ ਗੱਲ ਕਰੀਏ, ਇਸ ਟਾਈਮ ਇਸ ਵਾਰਡ ਦੇ ਵਿੱਚ ਸਮੱਸਿਆਵਾਂ ਕੀ ਨੇ ਤੇ ਉਹਨਾਂ ਦੇ ਹੱਲ ਵਾਸਤੇ ਕੀ ਕਰੋਗੇ?
ਸਾਡਾ ਵਾਰਡ ਜਿਹੜਾ ਹੈ, ਪੁਰਾਣਾ ਬਿਸ਼ਨ ਨਗਰ, ਐਸਐਸਟੀ ਨਗਰ, ਐਸ ਨਿਊ ਬਿਸ਼ਨ ਨਗਰ ਤੇ ਐਸਐਸਟੀ ਕੰਪਲੈਕਸ ਜਿਹੜਾ ਸਾਡਾ ਵਾਰਡ ਹੈ, ਅਸੀਂ ਇੱਥੇ ਸੰਨ ਉੱਨੀ ਸੌ ਛਿਹੱਤਰ ਤੋਂ ਅਸੀਂ ਇੱਥੇ ਆਏ ਹੋਏ ਹਾਂ। ਮੇਰੇ ਫਾਦਰ ਸਾਹਿਬ ਪਹਿਲਾਂ ਇੱਥੇ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਇਲੈਕਸ਼ਨ ਵੀ ਲੜੀ ਹੈ ਬੜੀ ਵਾਰੀ, ਉੱਨੀ ਸੌ ਬਾਨਵੇਂ ਤੋਂ ਲੜਦੇ ਆਏ ਹਾਂ। ਅਤੇ ਅਸੀਂ ਇੱਥੇ ਮੇਰੇ ਫਾਦਰ ਸਾਹਿਬ ਨੇ ਇੱਥੇ ਸਾਰਾ ਬਹੁਤ ਕੰਮ ਕਰਾਇਆ ਅਤੇ ਲੋਕ ਸਾਡੇ ਨਾਲ ਬਹੁਤ ਪਿਆਰ ਕਰਦੇ ਨੇ। ਅਸੀਂ ਇੱਥੋਂ ਹੁਣ ਮੈਂ ਇਲੈਕਸ਼ਨ ਲੜ ਰਿਹਾ, ਮੈਂ ਉਸ ਪਰਮਾਤਮਾ ਦੀ ਓਟ ਆਸਰਾ ਲੈ ਕੇ ਇਸ ਨੂੰ ਇਲੈਕਸ਼ਨ ਲੜ ਰਿਹਾ ਅਤੇ ਮੈਨੂੰ ਉਮੀਦ ਹੈ ਕਿ ਮੈਂ ਇੱਥੇ ਮੈਨੂੰ ਬਹੁਤ ਪਿਆਰ ਮਿਲੇਗਾ ਵਾਰਡ ਵਾਸੀਆਂ ਤੋਂ ਅਤੇ ਮੇਰੀ ਜਿੱਤ ਹੋਏਗੀ। ਮੇਰੀ ਜਿੱਤ ਨਹੀਂ, ਇਹ ਵਾਰਡ ਵਾਸੀਆਂ ਦੀ ਜਿੱਤ ਹੋਏਗੀ, ਉਸ ਪਰਮਾਤਮਾ ਦਾ ਆਸ਼ੀਰਵਾਦ ਹੋਏਗਾ ਮੇਰੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅ, ਵਾਰਡ ਦੇ ਵਿੱਚ ਸਮੱਸਿਆ ਦੀ ਗੱਲ ਕਰੀਏ, ਪਿਛਲੀ ਵਾਰ ਕਾਂਗਰਸ ਦਾ ਉਮੀਦਵਾਰ ਕੈਂਡੀਡੇਟ ਸੀਗਾ ਇੱਥੇ, ਉਹ ਐਮਸੀ ਬਣਿਆ ਸੀ। ਕਿਸ ਤਰ੍ਹਾਂ ਦੇ ਹਾਲਾਤ ਨੇ, ਕਿੰਨਾ ਕੁ ਵਿਕਾਸ ਦਾ ਕੰਮ ਹੋਣ ਵਾਲਾ, ਲੋਕਾਂ ਦੇ ਕਿਹੜੇ ਕਿਹੜੇ ਕੰਮ ਨੇ?
ਜਿੰਨਾ ਵੀ ਵਿਕਾਸ ਹੋਇਆ ਅੱਜ ਤੱਕ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਜਦੋਂ ਬਣੀ ਆ ਉਦੋਂ ਹੀ ਵਿਕਾਸ ਹੋਇਆ। ਅਸੀਂ ਇੱਥੇ ਹਰੇਕ ਗਲੀ ਪੱਕੀ ਕਰਵਾਈ ਹੋਈ ਹੈ, ਹਰੇਕ ਟਾਈਲਾਂ ਲਵਾਈਆਂ, ਸਭ ਕੁਝ ਇੱਥੇ ਸੀਵਰੇਜ ਦਾ ਕੰਮ ਮੇਰੇ ਫਾਦਰ ਸਾਹਿਬ ਨੇ ਬੜਾ ਪੁਰਾਣੇ ਟਾਈਮ 'ਤੇ ਉਹਨਾਂ ਨੇ ਕਰਵਾਇਆ। ਇਹ ਜਿਹੜਾ ਸਾਡਾ ਇੱਥੇ ਬੰਦਾ ਹੈ, ਇਹਨੂੰ ਛੋਟੀ ਨਦੀ ਵੀ ਕਹਿੰਦੇ ਆ, ਪਹਿਲਾਂ ਗੰਦਾ ਨਾਲਾ ਕਹਿੰਦੇ ਸੀ ਇਹਨੂੰ। ਇਸ ਨੂੰ ਵੀ ਮੇਰੇ ਫਾਦਰ ਸਾਹਿਬ ਨੇ ਇੱਥੇ ਹਨੂੰਮਾਨ ਮੰਦਰ ਕੋਲ ਜਿਹੜਾ ਪੁਲ ਬਣਵਾਇਆ ਸੀ, ਤਾਂ ਸਾਰੀ ਜਨਤਾ ਨੇ, ਸਾਰੇ ਸਾਡੇ ਵਾਰਡ ਵਾਸੀਆਂ, ਸਾਡੇ ਪਰਿਵਾਰ ਨੇ ਰਲ ਮਿਲ ਕੇ ਇੱਥੇ ਇਹ ਜਿਹੜਾ ਪੁਲ ਬਣਵਾਇਆ ਸੀ ਅਤੇ ਉਹ ਪੁਲ ਉਸ ਅੱਜ ਉੱਥੇ ਜਿਹੜੀ ਬਣ ਗਈ ਛੋਟੀ ਨਦੀ ਨੂੰ ਇਹਨਾਂ ਨੇ ਪੱਕਾ ਕੀਤਾ। ਉਹ ਸਾਡੇ ਇਸ ਇਲਾਕੇ ਲਈ ਇੱਕ ਬਹੁਤ ਹੀ ਮਾੜਾ ਕੰਮ ਹੋਇਆ, ਕਿਉਂਕਿ ਉਹ ਇੰਨਾ ਸਾਨੂੰ ਜਿਹੜਾ ਵਾਰਡ ਹੈ ਸਾਡਾ, ਉਹ ਸਾਰਾ ਇੱਕ ਟੋਏ ਦੀ ਤਰ੍ਹਾਂ ਥੱਲੇ ਆ ਗਿਆ ਅਤੇ ਉਹ ਜਿਹੜਾ ਕੰਮ ਕੀਤਾ ਗਿਆ ਬਹੁਤ ਹੀ ਬੇਕਾਰ ਕੰਮ ਕੀਤਾ ਗਿਆ, ਲੋਕਾਂ ਨੂੰ ਮਾਰਨ ਵਾਲਾ ਕੰਮ ਕੀਤਾ ਗਿਆ। ਇੱਥੇ ਕੋਈ ਉਸ ਤੋਂ ਬਾਅਦ ਸਾਡੇ ਤੋਂ ਬਾਅਦ ਕੋਈ ਜ਼ਿਆਦਾ ਵਿਕਾਸ ਨਹੀਂ ਹੋਇਆ ਇੱਥੇ। ਸਾਡੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਇਹੀ ਛੋਟੀ ਨਦੀ ਨੂੰ ਪੱਕਾ ਕਰਾਉਣ ਲਈ ਗੁਰਬਖਸ਼ ਕਲੋਨੀ ਤਫੱਜਲਪੁਰਾ ਤੋਂ ਇਹ ਸ਼ੁਰੂ ਹੋਇਆ ਸੀ ਕੰਮ। ਉਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਨੇ, ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਉਹਨਾਂ ਨੇ ਗ੍ਰਾਂਟ ਦਿੱਤੀ ਸੀ ਅਤੇ ਕੰਮ ਸ਼ੁਰੂ ਹੋਇਆ ਸੀ। ਪਰ ਜਦੋਂ ਸਰਕਾਰ ਬਦਲ ਗਈ ਤਾਂ ਤਫੱਜਲਪੁਰੇ ਤੋਂ ਲੈ ਕੇ ਜਿਹੜਾ ਬਿਸ਼ਨ ਨਗਰ ਤੱਕ ਪਹੁੰਚਣ ਨਹੀਂ ਦਿੱਤਾ ਗਿਆ ਕੰਮ, ਉੱਥੇ ਹੀ ਕੰਮ ਬੰਦ ਹੋ ਗਿਆ ਸੀ। ਉਸ ਤੋਂ ਬਾਅਦ ਸਰਕਾਰ ਬਦਲ ਗਈ ਅਤੇ ਫਿਰ ਇਹਨੂੰ ਓਪਨ ਕਰਕੇ ਉਹਨਾਂ ਨੇ ਬਣਾਇਆ, ਪਰ ਉਹ ਬਿਲਕੁਲ ਗਲਤ ਬਣਾਇਆ। ਦੇਖਾ ਪਿੱਛੇ ਜਾ ਕੇ ਦੇਖੋ ਤੁਸੀਂ ਤਫੱਜਲਪੁਰੇ ਵੱਲ, ਉੱਥੇ ਦੇਖੋ ਕਿੰਨਾ ਸੋਹਣਾ ਬਣਿਆ ਹੋਇਆ।
ਅਤੇ ਉੱਥੇ ਪਾਰਕ ਬਣ ਕੇ ਇੰਨਾ ਵਧੀਆ ਬਹੁਤ ਬਿਊਟੀਫੁਲ ਲੱਗਦਾ, ਅਤੇ ਅੱਗੋਂ ਤਾਂ ਇਹਨਾਂ ਨੇ ਸਾਰਾ ਹੀ ਗੰਦ ਹੀ ਪਾ ਕੇ ਰੱਖ ਦਿੱਤਾ, ਕੋਈ ਚੰਗੀ ਤਰ੍ਹਾਂ ਡਿਵੈਲਪ ਨਹੀਂ ਹੋਇਆ ਇਹ।
ਵਾਰਡ ਦੇ ਵਿੱਚ ਅਵਾਰਾ ਪਸ਼ੂਆਂ ਦੀ ਭਰਮਾਰ ਹੈ, ਕਿਤੇ ਨਾ ਕਿਤੇ ਲਾਈਟਾਂ ਨਹੀਂ ਚੱਲ ਰਹੀਆਂ, ਪਾਣੀ ਦੀ ਪ੍ਰੋਬਲਮ ਆ। ਕੀ ਲੱਗਦਾ ਲੰਘੀ ਸਰਕਾਰ ਵੇਲੇ ਜਿਹੜੇ ਕਾਂਗਰਸ ਵੇਲੇ ਐਮ ਸੀ ਸੀਗੇ, ਉਹਨਾਂ ਦੇ ਵੱਲੋਂ ਕਿਸ ਤਰ੍ਹਾਂ ਦੇ ਕੰਮ ਹੋਏ ਨੇ?
ਜਦੋਂ ਸ਼੍ਰੋਮਣੀ ਅਕਾਲੀ ਦਲ ਨੇ ਐਲ ਈ ਡੀ ਦੀਆਂ ਲਾਈਟਾਂ ਲਵਾਈਆਂ ਸੀ ਇੱਥੇ, ਉਹੀ ਚੱਲ ਰਹੀਆਂ, ਅਤੇ ਜਿਹੜੇ ਸਰ ਸਰਕਾਰ ਬਦਲਣ ਤੋਂ ਬਾਅਦ ਕੋਈ ਇੱਥੇ ਦੁਬਾਰਾ ਉਹ ਲਾਈਟਾਂ ਨੂੰ ਕੋਈ ਇਹਨਾਂ ਨੇ ਇੰਪਰੂਵ ਨਹੀਂ ਕੀਤਾ, ਉਸੇ ਤਰ੍ਹਾਂ ਹੀ ਚੱਲ ਰਹੀਆਂ ਨੇ। ਜਿਹੜੀਆਂ ਸਟਰੀਟ ਦਾ ਗਲੀਆਂ ਦਾ ਕੰਮ ਕਰ ਲਈਏ, ਅੱਜ ਤੱਕ ਉਸ ਤੋਂ ਬਾਅਦ ਕੋਈ ਗਲੀ ਵੀ ਨਹੀਂ ਬਣੀ, ਅਤੇ ਨਾ ਹੀ ਜਦ ਤਿੰਨ ਸਾਲ ਹੋ ਗਏ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ। ਅਸ ਇਹ ਤਾਂ ਲੋਕਾਂ ਨੇ ਬੜਾ ਉਮੀਦ ਸੀ ਕਿ ਵੀ ਇਹ ਇੱਕ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਜੋ ਕਿ ਬੜਾ ਹੀ ਡਿਵੈਲਪਮੈਂਟ ਹੋਏਗੀ ਜਾਂ ਬਹੁਤ ਵਧੀਆ ਹੋਣਗੇ, ਪਰ ਇਹਨਾਂ ਨੇ ਤਾਂ ਹੱਦ ਹੀ ਮੁਕਾ ਦਿੱਤੀ ਹੈ। ਹੁਣ ਇਲੈਕਸ਼ਨ ਲੜਨ ਵਾਸਤੇ ਹੀ ਲੋਕਾਂ ਨੂੰ ਇਲੈਕਸ਼ਨ ਨਹੀਂ ਲੜਨ ਦਿੱਤੀ ਜਾ ਰਹੀ, ਕੈਂਡੀਡੇਟਾਂ ਨੂੰ ਨਾ ਫਾਰਮ ਭਰਨ ਦਿੱਤੇ ਜਾ ਰਹੇ ਹੈ ਅਤੇ ਨਾ ਹੀ ਇਹਨਾਂ ਨੂੰ ਇਲੈਕਸ਼ਨ ਲੜਨ ਕੈਂਪੇਨ ਕਰਨ ਦਿੰਦੇ ਆ। ਇੰਨਾ ਡਰਾ ਰੱਖਿਆ, ਮੈਨੂੰ ਤਾਂ ਇਹ ਲੱਗਦਾ ਕਿ ਵੀ ਲੋਕ ਵੋਟਾਂ ਪਾਉਣ ਲਈ ਆਉਣ ਨੂੰ ਵੀ ਡਰਨਗੇ। ਪਰ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਸਾਰੇ ਵੋਟਰ ਆਪਣੀ ਵੋਟ ਦਾ ਹੱਕ ਜ਼ਰੂਰ ਅਜਮ ਆਓ ਆਪਣਾ, ਜੇ ਆਪਣਾ ਹੱਕ ਛੱਡ ਦਿਆਂਗੇ ਤਾਂ ਫਿਰ ਆਪਣੀ ਮਰਜ਼ੀ ਨਾਲ ਅਸੀਂ ਆਪਣਾ ਕੈਂਡੀਡੇਟ ਨਹੀਂ ਚੁਣ ਸਕਾਂਗੇ। ਮੇਰੀ ਇੱਕ ਆਪਣੇ ਸਰਕਾਰ ਪ੍ਰਸ਼ਾਸਨ ਨੂੰ ਅਪੀਲ ਹੈ ਕਿ ਜਿਹੜੀ ਇਹ ਵੋਟ ਸਿਸਟਮ ਹੈ, ਇਹਨੂੰ ਖਰਾਬ ਨਾ ਹੋਣ ਦਿਓ, ਵੋਟਾਂ ਪ੍ਰੇਮ ਪਿਆਰ ਨਾਲ ਸਾਰਿਆਂ ਨੂੰ ਪਾਉਣ ਦਿਓ। ਜੇ ਵੋਟਾਂ ਨਾ ਪਈਆਂ ਤਾਂ ਫਿਰ ਕੋਈ ਫਾਇਦਾ ਨਹੀਂ, ਇਲੈਕਸ਼ਨ ਕਰਾਓ ਹੀ ਨਾ, ਆਪਣੇ ਨੋਮੀਨੇਟ ਕਰੋ ਐਮ ਸੀ, ਅਤੇ ਲੋਕ ਹੀ ਲੋੜ ਹੀ ਨਹੀਂ, ਐਵੇਂ ਲੋਕਾਂ ਦੀਆਂ ਦੁਸ਼ਮਣੀਆਂ ਨਾ ਪੈਣ ਅਤੇ ਲੋਕ ਆਪਣੇ ਪ੍ਰੇਮ ਪਿਆਰ ਨਾਲ ਰਹਿਣ।
ਅ, ਜਿਵੇਂ ਕਿ ਧੱਕੇਸ਼ਾਹੀ ਦੀ ਗੱਲ ਤੁਸੀਂ ਕੀਤੀ ਹੈ, ਤੁਹਾਨੂੰ ਕੋਈ ਇਹੋ ਜਿਹੀ ਥ੍ਰੈਟ ਆਈ ਆ, ਕਿਸੇ ਤਰ੍ਹਾਂ ਦਾ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਇਸ ਬਾਰੇ ਵਿੱਚ?
ਹਾਲੇ ਤੱਕ ਤਾਂ ਮੈਨੂੰ ਕੋਈ ਪਰਮਾਤਮਾ ਦੀ ਕਿਰਪਾ ਮੈਨੂੰ ਕੋਈ ਕਿਸੇ ਦਾ ਥ੍ਰੈਟ ਨਹੀਂ ਹੋਇਆ, ਪਰ ਅੱਗੇ ਮੈਨੂੰ ਪੂਰਾ ਡਰ ਹੈ ਔਰ ਸ਼ੰਕਾ ਮੈਨੂੰ ਕਿ ਮੇਰੇ 'ਤੇ ਪ੍ਰੈਸ਼ਰ ਜ਼ਰੂਰ ਪਏਗਾ ਅਤੇ ਮੈਨੂੰ ਇੱਥੇ ਸਾਡੇ ਵਾਰਡ ਦੇ ਵਿੱਚ ਧੱਕਾ ਜ਼ਰੂਰ ਕਰਨਗੇ ਇਹ, ਕਿਉਂਕਿ ਜਿਵੇਂ ਇਹਨਾਂ ਨੇ ਫਾਰਮ ਨਹੀਂ ਭਰ ਦਿੱਤੇ, ਮੈਂ ਤਾਂ ਪਰਮਾਤਮਾ ਨੇ ਮੇਰੇ ਤੋਂ ਇੱਕ ਦਿਨ ਪਹਿਲਾਂ ਹੀ ਫਾਰਮ ਭਰਵਾ ਲਏ, ਮੈਂ ਤਾਂ ਬਚਾਅ ਹੋ ਗਿਆ, ਲੇਕਿਨ ਮੇਰੇ ਨਾਲ ਦੇ ਇੱਥੇ ਮੈਨੂੰ ਕਿਸੇ ਹੋਰ ਕੈਂਡੀਡੇਟ ਨੂੰ ਫਾਰਮ ਹੀ ਨਹੀਂ ਭਰਨ ਦਿੱਤੇ। ਉਹ ਸਾਡੇ ਇੱਕ ਬਜ਼ੁਰਗ ਕਾਂਗਰਸ ਦੇ ਆਪਣਾ ਰਾਜੂ ਜਿਹੜਾ ਕੈਂਡੀਡੇਟ ਸੀ, ਉਹਦੇ ਫਾਦਰ, ਉਹਦੇ ਪੈਂਟ ਉਹਨਾਂ ਨੇ ਪਾੜ ਦਿੱਤੀ, ਉਹਨਾਂ ਨੂੰ ਉੱਥੇ ਕਾਗਜ਼ ਨਹੀਂ ਭਰਨ ਦਿੱਤੇ। ਬੀਜੇਪੀ ਦਾ ਜਿਹੜਾ ਕੈਂਡੀਡੇਟ ਸੀ ਉਸ ਨੂੰ ਤਾਂ ਨੇੜੇ ਹੀ ਨਹੀਂ ਆਉਣ ਦਿੱਤਾ, ਉਹਦੇ ਫਾਈਲਾਂ ਹੀ ਪਾੜ ਕੇ ਪਰੇ ਸੁੱਟੀਆਂ। ਅਤੇ
ਸ਼੍ਰੋਮਣੀ ਅਕਾਲੀ ਦਲ ਦੇ ਜਿਹੜੀ ਲੀਡਰ ਆ, ਹਾਈ ਹਾਈ ਕਮਾਂਡ ਆ, ਉਹਨਾਂ ਵੱਲੋਂ ਤੁਸੀਂ ਨੂੰ ਕਿਸ ਤਰ੍ਹਾਂ ਦੀ ਗਾਈਡਲਾਈਨ ਨੇ, ਅ, ਕੀ ਲੱਗਦਾ ਉਹ ਤੁਹਾਡੇ ਮੋਢੇ 'ਤੇ ਖੜਨਗੇ ਜੀ?
ਸ਼੍ਰੋਮਣੀ ਅਕਾਲੀ ਦਲ ਵੱਲੋਂ ਸਾਨੂੰ ਉਹਨਾਂ ਨੇ ਭਰੋਸਾ ਦਿੱਤਾ ਕਿ ਤੁਸੀਂ ਖੜ੍ਹੋ, ਅਸੀਂ ਆਪੇ ਗੱਲ ਕਰਾਂਗੇ ਪ੍ਰਸ਼ਾਸਨ ਨਾਲ, ਪਰ ਸਾਨੂੰ ਕੋਈ ਉਮੀਦ ਨਹੀਂ ਹੈ, ਕਿਉਂਕਿ ਸਾਡਾ ਡਰ ਲੱਗਦਾ ਕਿ ਵੀ ਇਹ ਧੱਕਾ ਕਰਨਗੇ, ਜੇ ਧੱਕਾ ਕਰਨਗੇ ਫਿਰ ਕੋਈ ਫਾਇਦਾ ਨਹੀਂ। ਵੈਸੇ ਉਹ ਸਾਡੀ ਪਾਰਟੀ ਵੱਲੋਂ ਸਾਨੂੰ ਕਿਹਾ ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਾਂਗੇ। ਕੰਮ ਕਰੇ, ਆਇਆਂ ਨੂੰ ਜੀ ਆਇਆਂ ਨੂੰ ਕਰੇ। ਮੈਂ ਤੁਹਾਡੇ ਸਾਰਿਆਂ ਨੂੰ ਅਪੀਲ ਕਰਦਾ, ਕੈਂਡੀਡੇਟ ਆਪਣੀ ਮਰਜ਼ੀ ਨਾਲ ਚੁਣੋ ਅਤੇ ਉਹਨੂੰ ਵੋਟ ਪਾਓ ਜਿਹੜਾ ਤੁਹਾਨੂੰ ਆਪਣਾ ਸਹੀ ਕੈਂਡੀਡੇਟ ਲੱਗੇ।
ਇਹ ਸਨ ਸਰਦਾਰ ਅਮਰਜੀਤ ਸਿੰਘ ਬੱਠਲਾ, ਜਿਨ੍ਹਾਂ ਨੇ ਆਪਣੀਆਂ ਮਨ ਦੀਆਂ ਭਾਵਨਾਵਾਂ ਦੱਸੀਆਂ। ਜਿੱਤਣ ਤੋਂ ਬਾਅਦ ਜੇਕਰ ਵਾਰਡ ਵਾਸੀ ਉਹਨਾਂ ਨੂੰ ਜਿਤਾਉਂਦੇ ਨੇ ਤਾਂ ਕਿਸ ਤਰ੍ਹਾਂ ਦੇ ਦਿਨ ਰਾਤ ਉਹਨਾਂ ਦੀ ਸੇਵਾ ਵਿੱਚ ਹਾਜ਼ਰ ਰਹਿਣਗੇ। ਅਸੀਂ ਅਪੀਲ ਕਰਦੇ ਹਾਂ ਅਮਰਜੀਤ ਸਿੰਘ ਬੱਠਲਾ ਵੱਲੋਂ ਕਿ ਆਉਣ ਵਾਲੀ ਵੀਹ ਇੱਕੀ ਤਰੀਕ ਨੂੰ ਇਹਨਾਂ ਦੇ ਚੋਣ ਨਿਸ਼ਾਨ ਤੱਕੜੀ 'ਤੇ ਮੋਹਰਾਂ ਲਾ ਕੇ ਇਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਕਰੋ। ਬਿਊਰੋ ਰਿਪੋਰਟ, ਨਵ ਸਮਾਚਾਰ।